ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਮੈਂ ਹੁਣੀ ਥੋੜ੍ਹੀ ਦੇਰ ਪਹਿਲਾਂ ਇੱਕ ਵੀਡੀਓ ਆਪਣੇ ਫੇਸਬੁੱਕ ਪੇਜ ਦੇ ਉੱਤੇ ਪਾਈ ਹੈ, ਜੋ ਸਨੀ ਮਸੀਹ ਬੱਬਰੀ ਜੀ ਦੀ ਹੈ। ਕੀ ਗੱਲ ਕਰਾਂ ਮੈਂ ਕੌਮ ਦੀ, ਕੀ ਗੱਲ ਕਰਾਂ ਮੈਂ ਮਸੀਹਤ ਦੀ? ਜਿਹੜੇ ਮੈਨੂੰ ਜਾਣਦੇ ਨੇ, ਮੈਨੂੰ ਵੇਖਦੇ ਨੇ, ਮੈਨੂੰ ਫੋਲੋ ਕਰਦੇ ਨੇ, ਉਹਨਾਂ ਨੇ ਮੈਨੂੰ ਉਦੋਂ ਫੋਲੋ ਕੀਤਾ ਹੋਊਗਾ ਜਦੋਂ ਮੇਰੀ ਇਹ ਦਾੜ੍ਹੀ ਦੇ ਵਾਲ ਕਾਲੇ ਸੀ। ਮੈਂ ਕੋਈ ਆਪਣੀ ਖਾਤਰ ਕਦੀ ਜੰਗ ਨਹੀਂ ਲੜੀ। ਮੈਂ ਜੰਗ ਜਾਂ ਸੰਘਰਸ਼ ਕੌਮ ਦੀ ਖਾਤਰ ਕੀਤਾ ਹੈ। ਆਵਾਜ਼ ਉਠਾਣੀ ਮੈਂ ਸਿਖਾਈ, ਕਿਉਂਕਿ ਪ੍ਰਭੂ ਨੇ ਇਹ ਚਾਹਿਆ। ਇਹ ਮੈਂ ਆਪਣੇ ਬਾਰੇ ਗੱਲ ਨਹੀਂ ਕਰਦਾ, ਮੈਂ ਪ੍ਰਭੂ ਦੇ ਬਾਰੇ ਗੱਲ ਕਰਦਾ ਹਾਂ। ਆਵਾਜ਼ ਉਹਨੇ ਮੇਰੇ ਰਾਹੀਂ ਚੁਕਾਈ। ਹੋਰਡਿੰਗ ਪੋਸਟਰ ਉਹਨਾਂ ਨੇ CUF ਦੇ ਰਾਹੀਂ ਲਾਏ। ਹਰ ਇੱਕ ਕੰਮ ਉਹਨਾਂ ਨੇ ਬੇਦਾਰੀ ਵਾਲਾ ਕਰਾਇਆ। ਪਰ ਅੱਜ ਇਹ ਬੱਚੇ ਸਨੀ ਮਸੀਹ ਬੱਬਰੀ ਦੀ ਇਹ ਆਵਾਜ਼ ਸੁਣ ਕੇ, ਇਹਦਾ ਦਰਦ ਸੁਣ ਕੇ ਬਹੁਤ ਦਰਦ ਹੁੰਦਾ ਹੈ। ਦਰਦ ਇੰਨਾ ਕੁ ਹੁੰਦਾ ਆ ਵੀ ਜਿਹੜੇ ਨੰਬਰ ਬੋਲ ਰਿਹਾ ਆ, ਜਿਹੜੇ ਇਹਨੇ ਸਬੂਤ ਦਿੱਤੇ ਆ, ਦਿਲ ਨੂੰ ਸੱਟ ਲੱਗਦੀ ਹੈ। ਸਵੇਰ ਤੋਂ ਲੈ ਕੇ ਹੁਣ ਤੱਕ ਮੈਂ ਕਈ ਫੋਨ ਜਤਿੰਦਰ ਮਸੀਹ ਗੌਰਵ ਨੂੰ ਕਰ ਚੁੱਕਿਆ ਹਾਂ। ਹੁਣ ਵੀ ਮੈਂ ਤਿੰਨ ਕੀਤੇ ਫੋਨ। ਪਰ ਗੱਲ ਕੀ ਹੈ ਵੀ ਇਹ ਲੋਕ ਉਹ ਲੋਕ ਨੇ ਜਿਹੜੇ ਪਤਾ ਨਹੀਂ ਕਿਹੜੇ ਤਰੀਕੇ ਦੇ ਨਾਲ ਪ੍ਰਭੂ ਯੀਸੂ ਮਸੀਹ ਦਾ ਨਾਮ ਵਰਤਦੇ ਨੇ। ਨਾ ਕਿਸੇ ਨੂੰ ਮਾਫ ਕਰਕੇ ਰਾਜੀ ਨੇ, ਨਾ ਕਿਸੇ ਨੂੰ ਪਿਆਰ ਕਰਕੇ ਰਾਜੀ ਨੇ। ਇਹਨਾਂ ਦੇ ਫਾਲੋਅਰ ਹੈਗੇ ਨੇ, ਬਹੁਤ ਵੱਡੇ ਨੇ, ਪਰ ਪਤਾ ਨਹੀਂ ਇਹ ਕਿੱਧਰ ਚੱਲ ਰਹੇ। ਸਨੀ ਮਸੀਹ ਬੱਬਰੀ ਦਾ ਇਹ ਕਹਿਣਾ ਆ ਵੀ ਮੇਰੇ ਤੋਂ ਇੱਕ ਆਈਡੀ ਬਣਵਾਈ ਗਈ, ਜਿਹੜੇ ਉਹ ਨੰਬਰ ਲੈ ਰਿਹਾ, ਨੰਬਰ ਬੋਲ ਰਿਹਾ, ਉਹ ਨੰਬਰ ਵਾਲਿਆਂ ਦੀ ਮੈਂ ਹਰ ਇੱਕ ਚੀਜ਼ ਜਾਣਦਾ ਆ, ਹਰ ਇੱਕ ਚੀਜ਼ ਪਹਿਚਾਣਦਾ ਆ। ਬਹੁਤ ਗਲਤ ਗੱਲ ਹੈ ਉਹਨਾਂ ਦੀ ਵੀ ਜਿਹੜੀ ਥਾਲੀ 'ਚ ਖਾਧਾ ਅੱਜ ਤੱਕ ਉਹਦੇ ਵਿੱਚ ਹੀ ਛੇਕ ਕਰਦੇ ਆਏ ਆ। ਮੈਂ ਕੀ ਕੀ ਉਹਨਾਂ ਦਾ ਜ਼ਾਹਰ ਕਰਾਂ, ਚੰਗਾ ਨਹੀਂ ਲੱਗਦਾ। ਪਾਸਟਰ ਅੰਕੁਰ ਨਰੂਲਾ ਜੀ ਪ੍ਰਭੂ ਦੇ ਦਾਸ ਨੇ। ਅਸੀਂ ਇਹ ਮਿਨਿਸਟਰੀਆਂ ਨੂੰ ਇਸ ਲਈ ਪਿਆਰ ਕਰਦੇ ਹਾਂ ਕਿਉਂਕਿ ਇਹਨਾਂ ਦੇ ਪ੍ਰਭੂ ਦੇ ਨਾਂ ਨੂੰ ਪੰਜਾਬ 'ਚ ਵਧਾਇਆ ਆ। ਪਰ ਜੇ ਪ੍ਰਭੂ ਦੇ ਨਾਂ ਦੇ ਉੱਤੇ ਇਦਾਂ ਦੇ ਕੰਮ ਕਰਾਉਣਗੇ, ਧੱਕੇਸ਼ਾਹੀ, ਗਾਲਾਂ ਖੋਰੀ, ਹੋਰ ਕੁਛ ਬਹੁਤ ਕੁਛ ਕਰਾਉਣਗੇ, ਤੇ ਆਹ ਹੁਣ ਤੋਂ ਬਾਅਦ ਕਮੈਂਟ ਇਹਨਾਂ ਦੇ ਜਾਅਲੀ ਲੋਕ ਨੇ, ਜਾਅਲੀਆਂ ਆਈਡੀਆਂ ਨੇ, ਕਿਉਂਕਿ ਇਹਨਾਂ ਦੇ ਸੋਸ਼ਲ ਨੈਟਵਰਕ ਬਹੁਤ ਨੇ, ਬਹੁਤ ਸਿਸਟਮ ਇਹਨਾਂ ਦਾ ਹੈਗਾ ਆ। ਮੈਂ ਹੁਣ ਇੱਕ ਦੋ ਦਿਨਾਂ ਦੇ ਵਿੱਚ ਹੀ, ਸਮਝ ਲਓ ਥੋੜ੍ਹੇ ਦਿਨਾਂ ਦੇ ਵਿੱਚ ਹੀ ਪੰਜਾਬ ਦੇ ਵੱਡੇ ਚਿਹਰੇ ਇਕੱਠੇ ਕਰਨ ਜਾ ਰਿਹਾ ਹਾਂ। ਵੱਡੇ ਚਿਹਰੇ ਸਮਝਦੇ ਹੋ? ਮਸੀਹ ਕੌਮ ਦੇ ਵੱਡੇ ਚਿਹਰੇ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਸੈਕਰੀਫਾਈਸ ਦਿੱਤੇ ਆ ਕ੍ਰਿਸਚੀਅਨ ਕਮਿਊਨਿਟੀ ਦੇ ਲਈ, ਚਾਹੇ ਉਹ ਕੈਥੋਲਿਕ ਕਮਿਊਨਿਟੀ ਹੈ ਤੇ ਚਾਹੇ ਉਹ ਪ੍ਰੋਟੈਸਟੈਂਟ ਕਮਿਊਨਿਟੀ ਹੈ।
ਉਹ ਸਾਰਿਆਂ ਦੇ ਲਈ ਜਿਹੜੇ ਅੱਜ ਤੱਕ ਸੰਘਰਸ਼ ਕਰਨ ਜਾ ਰਹੇ ਕੀਤੇ ਆ, ਉਹਨਾਂ ਨੂੰ ਸਾਰਿਆਂ ਨੂੰ ਮੈਂ ਇਕੱਠੇ ਕਰਨ ਜਾ ਰਿਹਾ ਆ। ਬਹੁਤ ਜਲਦੀ ਇੱਕ ਮੀਟਿੰਗ ਹੋਏਗੀ, ਇਹ ਗੱਲਾਂ ਤੇ ਲਗਾਮ ਪਾਈ ਜਾਏਗੀ। ਜਿਹੜੇ ਲੋਕ ਪ੍ਰਭੂ ਯੀਸੂ ਮਸੀਹ ਦੀ ਸੇਵਾ ਕਰਨ ਵਾਲੇ ਲੀਡਰਾਂ ਨੂੰ ਬਦਨਾਮ ਕਰਦੇ ਆ, ਉਹਨਾਂ ਦੇ ਇੱਕ ਇੱਕ ਦਾ ਚਿੱਠਾ ਸਾਡੀ ਲੀਡਰਸ਼ਿਪ ਜਾਣਦੀ ਹੈ। ਵੱਡੇ ਚਿਹਰੇ ਅੰਮ੍ਰਿਤਸਰ ਤੋਂ ਸੱਦੇ ਜਾਣਗੇ, ਵੱਡੇ ਚਿਹਰੇ ਜਲੰਧਰ ਜ਼ਿਲ੍ਹੇ ਤੋਂ ਸੱਦੇ ਜਾਣਗੇ ਤੇ ਵੱਡੇ ਚਿਹਰੇ ਹੀ ਹੋਰ ਜ਼ਿਲ੍ਹਿਆਂ ਤੋਂ, ਯਾਨੀ ਮੇਨ ਮਾਝਾ, ਮਾਲਵਾ ਤੇ ਦੁਆਬੇ ਤੋਂ ਸੱਦੇ ਜਾਣਗੇ, ਜਿਹਦੀ ਮੀਟਿੰਗ ਮੈਂ ਬਹੁਤ ਜਲਦ ਲੁਧਿਆਣੇ ਕਰਨ ਜਾ ਰਿਹਾ ਹਾਂ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਵੀ ਇਲਜ਼ਾਮ ਉੱਦਾਂ ਹੀ ਨਹੀਂ ਲੱਗਦੇ। ਜੇ ਕਿਤੇ ਅੱਗ ਲੱਗਦੀ ਹੈ ਤੇ ਧੂੰਆਂ ਤਾਂ ਹੀ ਨਿਕਲਦਾ ਹੈ। ਇਸ ਲਈ ਮੈਂ ਅੰਕੁਰ ਨਰੂਲਾ ਜੀ, ਲੋਕਾਂ ਦੇ ਅਪੋਸਲ ਜੀ, ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਆਪਣੇ ਆਪ ਨੂੰ ਅਪੋਸਲ ਤੁਸੀਂ ਲਿਖ ਲਿਆ, ਵਧੀਆ ਕੀਤਾ ਹੈ। ਤੁਹਾਡੇ ਸੰਤ ਭਗਤ ਹੋਣਗੇ, ਵਧੀਆ ਕੀਤਾ ਹੈ। ਤੁਹਾਡੇ ਪੋਸਟਰ ਤੇ ਕੋਈ ਉਂਗਲ ਚੱਕਦੇ ਤੁਸੀਂ ਪਰਚਾ ਕਰਾ ਦਿੰਦੇ ਹੋ। ਇਹ ਸਨੀ ਬੱਬਰੀ ਦੀ ਬੋਲੀ ਦੱਸ ਰਹੀ ਹੈ। ਤੁਸੀਂ ਲੋਕਾਂ ਨੂੰ ਡਰਾ ਲੈਂਦੇ ਹੋ, ਔਰਤਾਂ ਨੂੰ ਖੜੀਆਂ ਕਰ ਲੈਂਦੇ ਹੋ, ਬੜਾ ਕੁਝ ਕਰ ਲੈਂਦੇ ਹੋ, ਪਰ ਕੌਮ ਦੇ ਨਾਂ ਦੇ ਉੱਤੇ ਇਹ ਕੰਮ ਨਾ ਕਰੋ। ਲੀਡਰਾਂ ਨੂੰ ਮਾਰਨ ਦੀ ਗੱਲ ਨਾ ਕਰੋ, ਲੀਡਰਾਂ ਨੂੰ ਬਦਨਾਮ ਕਰਨ ਦੀ ਗੱਲ ਨਾ ਕਰੋ। ਇਹ ਅੰਕੁਰ ਨਰੂਲਾ ਜੀ, ਤੁਹਾਨੂੰ ਇਹਦੇ ਤੇ ਐਕਸ਼ਨ ਲੈਣਾ ਪੈਣਾ ਹੈ, ਇਹਦੇ ਤੇ ਵਿਚਾਰਧਾਰਾ ਲਾਗੂ ਕਰਨੀ ਪੈਣੀ ਹੈ। ਇਹ ਮੈਂ ਨਹੀਂ ਸਮਝਦਾ ਵੀ ਜਤਿੰਦਰ ਗੌਰਵ ਦਾ ਕੋਈ ਕੰਮ ਹੋਏਗਾ ਜਾਂ ਬੰਟੀ ਅਜਨਾਲੇ ਦਾ ਕੰਮ ਹੋਏਗਾ। ਇਹ ਤੁਹਾਡੇ ਤੋਂ ਬਗੈਰ ਨਹੀਂ ਚੱਲਦੇ, ਕਿਉਂਕਿ ਮੈਂ ਦੇਖਿਆ ਮੇਰੇ ਨਾਲ ਬੈਠਾ ਜਤਿੰਦਰ ਗੌਰਵ ਪਲ ਪਲ ਦੀ ਗੱਲ ਤੁਹਾਡੇ ਨਾਲ ਕਰਦਾ ਹੈ। ਹਰ ਪਲ ਪਲ ਤੁਸੀਂ ਲੋਕਾਂ ਦੇ ਲਈ ਪ੍ਰਾਰਥਨਾ 'ਚ ਰਹਿੰਦੇ ਹੋ, ਪਰ ਫੋਨ ਦੀ ਡਿਟੇਲ ਜੇ ਕਢਾ ਲਈਏ ਜਤਿੰਦਰ ਗੌਰਵ ਦੀ, ਹਰ ਮਿੰਟ ਮਿੰਟ ਬਾਅਦ ਤੁਹਾਡਾ ਐਕਸ਼ਨ ਹੁੰਦਾ ਉਹਦੇ ਤੇ ਵੀ ਕੀ ਕਰਨਾ, ਕਿੱਦਾਂ ਕਰਨਾ ਹੈ। ਤੇ ਕਾਈਂਡਲੀ ਇਹ ਕੰਮ ਬੰਦ ਕਰੋ। ਮਸੀਹ ਕੌਮ ਦੇ ਉਲਟ ਜਿਹੜਾ ਤੁਸੀਂ ਪ੍ਰੋਪੋਗੰਡਾ ਘੜ ਰਹੇ ਹੋ, ਲੀਡਰਾਂ ਦੇ ਖਿਲਾਫ ਘੜ ਰਹੇ ਹੋ, ਨਾ ਕਰੋ ਪਲੀਜ਼। ਪ੍ਰਭੂ ਯੀਸੂ ਮਸੀਹ ਨੇ ਮਾਫੀ ਸਿਖਾਈ ਹੈ, ਉਹਨੇ ਹੰਕਾਰ ਨਹੀਂ ਸਿਖਾਇਆ। ਅੱਤ ਖੁਦਾ ਦਾ ਵੈਰ ਹੁੰਦਾ ਹੈ। ਬਸ ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਆ। ਤੇ ਜਲਦੀ ਪੰਜਾਬ ਦੀ ਲੀਡਰਸ਼ਿਪ ਦੀ ਮੈਂ ਮੀਟਿੰਗ ਸੱਦਣ ਜਾ ਰਿਹਾ ਆ, ਉਹਦੇ 'ਚ ਕੜੇ ਆਰਡਰ ਪਾਸ ਕੀਤੇ ਜਾਣਗੇ, ਕੜੀ ਸਟ੍ਰੈਟਜੀ ਬਣਾਈ ਜਾਏਗੀ। ਇਸ ਲਈ ਜੇ ਤੁਹਾਡੇ ਵੱਲੋਂ ਕੋਈ ਨਹੀਂ ਗੱਲ ਕੀਤੀ, ਸਪਸ਼ਟੀਕਰਨ ਦਿੱਤਾ ਜਾਵੇ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਇਦਾਂ ਨਾ ਕਰੋ। ਪਹਿਲੇ ਵੀ ਗੱਲ ਹੋਈ ਸੀ ਜਦੋਂ ਤੁਹਾਡੀਆਂ ਬਿਆਨਬਾਜ਼ੀ ਦੇ ਵਿੱਚ ਕ੍ਰਿਸਚਨਾਂ ਨੂੰ ਕੁੱਤੇ ਕਿਹਾ ਗਿਆ ਸੀ, ਤੁਸੀਂ ਕਿਹਾ ਕ੍ਰਿਸਚਨ ਕੁੱਤੇ ਹੁੰਦੇ ਨੇ, ਬਹੁਤ ਸਪਸ਼ਟ ਲਫ਼ਜ਼ਾਂ 'ਚ ਕਿਹਾ ਸੀ ਇਹ ਗੱਲ। ਬਹੁਤ ਤੁਹਾਡੇ ਚੇਲੇ ਬਣ ਗਿਆ ਨੇ ਹੁਣ ਇੱਥੇ ਕਮੈਂਟ ਕਰਨੀ। ਅੰਕੁਰ ਨਰੂਲਾ ਜੀ, ਮੈਂ ਕਹਿਣ ਲੱਗਿਆ, ਮੇਰੀ ਇਸ ਬਿਆਨਬਾਜ਼ੀ ਤੋਂ ਬਾਅਦ ਮੇਰੀ ਜਾਨ ਨੂੰ ਖਤਰਾ ਆ, ਖਾਸ ਕਰਕੇ ਤੁਹਾਡੀ ਮਿਨਿਸਟਰੀ ਤੋਂ। ਮੈਨੂੰ ਕੁਝ ਵੀ ਹੋ ਸਕਦਾ ਹੈ। ਜਦੋਂ ਬੱਚਾ ਕਹਿ ਰਿਹਾ ਹੈ ਕਿ ਮੈਨੂੰ ਸੁਸਾਈਡ ਕਰਨ ਤੇ ਮਜਬੂਰ ਕਰਤਾ, ਮੈਨੂੰ ਮਰਨ ਤੇ ਮਜਬੂਰ ਕਰਤਾ ਹੈ, ਤੇ ਮੈਂ ਵੀ ਕਹਿਣਾ ਮੈਨੂੰ ਤੁਹਾਡੀ ਜਾਨ, ਤੁਹਾਡੀ ਇਹ ਟੀਮ, ਤੁਹਾਡੀ ਕਮੇਟੀ ਤੋਂ ਜਾਨ ਤੋਂ ਖਤਰਾ ਹੋ ਸਕਦਾ ਆ, ਕਿਉਂਕਿ ਇਹ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਪਿਛਲੇ ਦਿਨਾਂ ਦੇ ਵਿੱਚ ਇਹ ਚੀਜ਼ਾਂ ਵਾਇਰਲ ਹੋਈਆਂ ਨੇ, ਸਾਰੀ ਦੁਨੀਆ ਨੇ ਦੇਖੀਆਂ ਨੇ ਕਿ ਕਿਸ ਕਦਰ ਜੇ ਪਾਸਟਰ ਨੂੰ ਕੁੱਟਿਆ ਗਿਆ ਤਾਂ ਤੁਸੀਂ ਇੱਕ ਔਰਤਾਂ ਦੀ ਟੀਮ ਖੜੀ ਕਰ ਦਿੱਤੀ ਵੀ ਸਾਨੂੰ ਐ ਕੀਤਾ, ਐ ਕੀਤਾ। ਕੀ ਗੱਲ, ਤੁਹਾਡੀ ਮਿਨਿਸਟਰੀ ਜਿਹੜੀ ਚੱਲ ਰਹੀ ਹੈ ਜਾਂ ਪ੍ਰਚਾਰ ਚੱਲ ਰਿਹਾ, ਉਹ ਇਹ ਚੀਜ਼ਾਂ ਸਿਖਾ ਰਿਹਾ ਵੀ ਲੋਕਾਂ ਦੇ ਉੱਤੇ ਅਟੈਕ ਕਰੋ, ਲੋਕਾਂ ਨੂੰ ਦਬਾ ਕੇ ਰੱਖੋ? ਉਹੀ ਕੰਮ ਫੇਰ ਸ਼ੁਰੂ ਹੋ ਗਏ ਜਿਹੜੇ ਪੁਰਾਣੀ ਤੁਹਾਡੇ ਨਾਲ ਸਹਿਯੋਗੀ ਕਮੇਟੀ ਕਰਦੀ ਹੁੰਦੀ ਸੀ। ਇਸ ਲਈ ਮਸੀਹ ਦੇ ਕੰਮ ਕਰਨੇ ਮਸੀਹ ਦੇ ਵਿੱਚ ਰਹਿ ਕੇ ਕਰੋ। ਮੈਂ ਨਹੀਂ ਤੁਹਾਨੂੰ ਕੁਝ ਕਹਿ ਰਿਹਾ, ਨਾ ਮੇਰੀ ਔਕਾਤ ਹੈ, ਪਰ ਮੈਂ ਮਸੀਹੀ ਲੀਡਰਸ਼ਿਪ ਪੰਜਾਬ ਦੀ ਇਕੱਠੀ ਕਰਨ ਜਾ ਰਿਹਾ, ਜਿੱਥੇ ਨਾ ਮਸੀਹੀ ਕੌਮ ਦੇ ਲੀਡਰ ਨੂੰ ਬਦਨਾਮ ਕੀਤਾ ਜਾਏਗਾ, ਨਾ ਉਹਨਾਂ ਤੇ ਝੂਠੇ ਐਲੀਗੇਸ਼ਨ ਲਾਏ ਜਾਣਗੇ ਤੇ ਨਾ ਹੀ ਪ੍ਰੋਪੋਗੰਡੇ ਖੜੇ ਕੀਤੇ ਜਾਣਗੇ। ਅਸੀਂ ਹਮੇਸ਼ਾ ਤੁਹਾਡੀਆਂ ਮਿਨਿਸਟਰੀਆਂ ਦੀ ਖਾਤਰ ਆਵਾਜ਼ ਉਠਾਈ ਹੈ, ਨਾਲ ਖੜੇ ਹਾਂ, ਤਾਂ ਕਿ ਤੁਸੀਂ, ਕਿਉਂਕਿ ਤੁਸੀਂ ਮਸੀਹ ਦਾ ਕੰਮ ਕਰਦੇ ਹੋ। ਪਰ ਇਹ ਜਿਹੜੇ ਕੰਮ ਤੁਸੀਂ ਸ਼ੁਰੂ ਕਰ ਦਿੱਤੇ ਆ, ਮਸੀਹ ਲੀਡਰਸ਼ਿਪ ਮਾਰੂ ਨੀਤੀ, ਇਹ ਬਹੁਤ ਮਾੜੀ ਨੀਤੀ ਹੈ। ਉਹ ਤੁਸੀਂ ਕੰਮ ਕਰਦੇ ਹੋ, ਕਰੋ। ਤੁਸੀਂ ਪੈਸਾ ਖਾਂਦੇ ਹੋ, ਤੁਸੀਂ ਪੈਸਾ ਵੰਡੋ, ਕਰੋੜਾਂ ਖਾਂਦੇ ਹੋ, ਜੇ ਲੱਖਾਂ ਲਾਉਂਦੇ ਫੇਰ ਕੀ ਹੋ ਜੂ? ਗੁੰਮਰਾਹ ਕਰ ਰਹੇ ਹੋ ਲੋਕਾਂ ਨੂੰ। ਹਰ ਮਹੀਨੇ ਦਾ ਤੁਹਾਡਾ ਕਰੋੜਾਂ ਦਾ ਡੋਨੇਸ਼ਨ ਤੁਹਾਨੂੰ ਆਉਂਦੀ ਹੈ, ਕਰੋੜਾਂ ਦਾ ਤੁਹਾਨੂੰ ਚੰਦਾ ਚੜਾਵਾ ਚੜਦਾ ਹੈ। ਤੁਹਾਨੂੰ ਅੱਜ ਤਾਈਂ ਕਿਸੇ ਨੇ ਕਿਹਾ ਕਰ ਦੋ? ਥੋੜੀਆਂ ਜਿਹੀਆਂ ਥੈਲੀਆਂ ਵੰਡ ਕੇ ਤੁਸੀਂ ਦੱਸ ਦਿੰਦੇ ਵੀ ਆਹ ਗੱਲ ਹੈ, ਉਹ ਗੱਲ ਹੈ। ਤੁਸੀਂ ਚੱਕ ਚੱਕ ਕੇ ਉਹ ਬੰਦਿਆਂ ਨੂੰ ਉੱਤੇ ਚੜਾਉਂਦੇ ਜਿਹੜੇ ਦੂਜੇ ਦਿਨ ਆ ਕੇ ਮੁੱਕਰ ਜਾਂਦੇ। ਪਿੱਛੇ ਤੁਹਾਡੇ ਮਿਨਿਸਟਰੀ ਵੱਲੋਂ ਸੋਫੀਆ ਦੇ ਵਿੱਚ ਲੰਗਰ ਵੰਡਿਆ ਗਿਆ, ਤੀਜੇ ਦਿਨ ਹੀ ਉਹ ਮੁੱਕਰ ਗਏ ਵੀ ਸਾਨੂੰ ਤਾਂ ਗੁੰਮਰਾਹ ਕਰਕੇ ਲਗਾਇਆ ਗਿਆ। ਕੀ ਗੱਲਾਂ ਤੁਸੀਂ ਕਰ ਰਹੇ ਹੋ? ਕੀ ਸਾਬਤ ਕਰਨਾ ਚਾਹੁੰਦੇ ਹੋ? ਨਾ ਕਰੋ, ਇਹ ਗੱਲਾਂ ਨੂੰ ਬੰਦ ਕਰੋ, ਮਸੀਹ ਦਾ ਪ੍ਰਚਾਰ ਕਰੋ। ਅਸੀਂ ਤੁਹਾਡੇ ਨਾਲ ਹੈ, ਪਰ ਆਹ ਨਾ ਹੋਵੇ ਵੀ ਅਸੀਂ ਤੁਹਾਡੀਆਂ ਗੱਲਾਂ, ਤੁਹਾਡੀਆਂ ਜੋ ਵੀ ਨੁਕਤਾਚੀਨੀਆਂ ਕੱਢਣੀਆਂ ਸ਼ੁਰੂ ਕਰ ਦਈਏ ਵੀ ਤੁਸੀਂ ਇੱਥੇ ਗਲਤ, ਉੱਥੇ ਗਲਤ। ਗਲਤ ਗੱਲ ਹੈ ਇਹ। ਬਹੁਤ ਦਿਲ ਨੂੰ ਠੇਸ ਲੱਗੀ ਹੈ ਸਨੀ ਬੱਬਰੀ ਦੀ ਹੁਣੀ ਵੀਡੀਓ ਸੁਣ ਕੇ। ਵੀਡੀਓ ਸੁਣਦੇ ਸਾਰ ਮੈਂ ਜਤਿੰਦਰ ਨੂੰ ਫੋਨ ਕੀਤਾ, ਪਰ ਉਹਨੇ ਫੋਨ ਨਹੀਂ ਮੇਰਾ ਚੱਕਿਆ। ਬਹੁਤ ਮਾੜੀ ਗੱਲ ਹੈ। ਅਸੀਂ ਤੁਹਾਡੀ ਖਾਤਰ ਖੜੇ ਹੋਏ। ਜਦੋਂ ਗੁਰਪ੍ਰੀਤ ਬਾਬਾ ਜੀ ਨੇ ਗੱਲ ਚੱਕੀ, ਉਦਾਸੀ ਨੇ, ਤੁਹਾਡੀ ਟੀਮ ਨੇ 1% ਸਹਿਯੋਗ ਨਹੀਂ ਸਾਡਾ ਦਿੱਤਾ, ਨਾ ਕਿਸੇ ਮੀਟਿੰਗ ਦੇ ਵਿੱਚ ਆਈ, ਨਾ ਕਿਤੇ ਆਈ। ਮੈਨੂੰ ਨਮੋਸ਼ੀ ਦਾ ਮੂੰਹ ਦੇਖਣਾ ਪਿਆ ਉਸ ਗੱਲ ਦੇ ਵਿੱਚ, ਪਰ ਅਸੀਂ ਫੇਰ ਵੀ ਤੁਹਾਡੀ ਖਾਤਰ ਪ੍ਰੋਟੈਸਟ ਕੀਤਾ। ਇਸ ਲਈ ਮੈਂ ਤੁਹਾਨੂੰ ਕਹਿਣਾ ਚਾਹਨਾ, ਨਾ ਮਸੀਹ ਲੀਡਰਸ਼ਿਪ ਦੇ ਨਾਲ ਇਦਾਂ ਦੇ ਕੰਮ ਕਰੋ। ਇੱਕ ਇੱਕ ਲੀਡਰਸ਼ਿਪ ਦਾ ਬੱਚਾ ਆਵਾਜ਼ ਉਠਾਏਗਾ ਤੇ ਆਪਣੀ ਆਵਾਜ਼ ਬੁਲੰਦ ਕਰੇਗਾ।
ਜਦ ਅਸੀਂ ਤੁਹਾਡੀ ਖਾਤਰ ਅੱਜ ਤੱਕ ਲੜਦੇ ਆਏ ਆ, ਤੁਹਾਨੂੰ ਸਟੈਂਡ ਕਰਦੇ ਆਏ ਆ, ਤੇ ਤੁਸੀਂ ਇਹ ਕਰੋਗੇ? ਅੱਜ ਤੁਸੀਂ ਬੈਰੀਅਰ ਖੜੇ ਕਰਤੇ। ਸਾਨੂੰ ਕੈਥੋਲਿਕਾਂ ਨੂੰ ਮੂਰਤੀ ਪੂਜਕ ਦੱਸਿਆ ਜਾਂਦਾ ਹੈ। ਕੀ ਗੱਲ, ਤੁਸੀਂ ਸਾਡੇ ਰਿਚੁਅਲ, ਜਿਹੜੀ ਤੁਸੀਂ ਸ਼ੋਭਾ ਯਾਤਰਾ ਮਨਾਣੀ ਹੈ, ਦੱਸੋ ਮੈਨੂੰ ਪੈਂਟੀਕੋਸਟਲ ਚਰਚ ਦੀ ਕਿੱਥੇ ਉਹ ਪਾਲਿਸੀ ਹੈ? ਤੁਸੀਂ ਸਿਰਫ ਚਰਚ ਦਾ ਪ੍ਰਚਾਰ ਕਰਨਾ, ਚਰਚ ਦਾ ਨਹੀਂ, ਸਿਰਫ ਬਾਈਬਲ ਦਾ, ਪ੍ਰਭੂ ਦੀ ਸ਼ੁਭ ਸਮਾਚਾਰ ਦਾ ਪ੍ਰਚਾਰ ਕਰਨਾ। ਤੁਸੀਂ ਹਰ ਇੱਕ ਚੀਜ਼ ਉਹ ਅਪਣਾ ਲਈ ਹੈ ਜਿਹੜੀ ਕੈਥੋਲਿਕ ਚਰਚ ਦੇ ਰਿਚੁਅਲ ਹੈ। ਤੁਸੀਂ ਕੀ ਗੱਲ ਮੂਰਤੀ ਪੂਜਕ ਨਹੀਂ ਹੋ? ਸਾਨੂੰ ਤੁਸੀਂ ਮੂਰਤੀ ਪੂਜਕ ਦੱਸਦੇ ਹੋ। ਅਸੀਂ ਮੂਰਤੀ ਪੂਜਕ ਨਹੀਂ, ਅਸੀਂ ਆਈਡਲ, ਪ੍ਰਭੂ ਦੇ ਮਸੀਹ ਦੇ ਆਈਡਲ ਨੂੰ ਫੋਲੋ ਕਰਦੇ ਹਾਂ। ਯਾਦ ਰੱਖੋ ਗੱਲਾਂ, ਯਾਦ ਰੱਖੋ ਵਿਚਾਰ ਜਿਹੜੇ ਪ੍ਰਭੂ ਦੇ ਵਿਚਾਰ ਨੇ। ਮਸੀਹ ਕੌਮ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਮਸੀਹ ਕੌਮ ਦਾ ਬੜ੍ਹਾਵਾ ਕਰੋ, ਉਹਦੀ ਉੱਨਤੀ ਕਰੋ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਕਾਹਦੇ ਤੁਹਾਨੂੰ ਖਤਰੇ ਆ? ਐਡੇ ਐਡੇ ਬਾਊਂਸਰ ਲਈ ਫਿਰਦੇ ਹੋ ਤੁਸੀਂ, ਬੱਤੀਆਂ ਲੈ ਕੇ ਤੁਰੇ ਫਿਰਦੇ ਹੋ। ਕੀ ਸੀਐਮ ਜੇ ਤੁਹਾਡੇ ਕੋਲ ਆਂਦਾ, ਪ੍ਰਭੂ ਯੀਸ਼ੂ ਮਸੀਹ ਦੇ ਨਾਂ ਕਰਕੇ ਆਂਦਾ ਆ। ਇਹ ਕਿਹੜੀਆਂ ਗੱਲਾਂ? ਸੀਐਮ ਆਂਦਾ, ਸਾਡਾ ਪ੍ਰਧਾਨ ਆਹ ਕਰ ਦੂ, ਸਾਡਾ ਪ੍ਰਧਾਨ ਉਹ ਕਰ ਦੂ। ਉਹ ਇਦਾਂ ਕੁਝ ਨਹੀਂ ਹੋਣਾ ਪ੍ਰਧਾਨ ਪ੍ਰਧੂਨ ਨਾਲ। ਪ੍ਰਧਾਨ ਸੇਵਾ ਲਈ ਹੁੰਦਾ ਆ, ਪ੍ਰਧਾਨ ਧੱਕੇਸ਼ਾਹੀ ਦੇ ਲਈ ਨਹੀਂ ਹੁੰਦਾ, ਤਾਨਾਸ਼ਾਹੀ ਦੇ ਲਈ ਨਹੀਂ ਹੁੰਦਾ। ਇਸ ਲਈ ਮੈਂ ਕਹਿਣਾ ਚਾਹਨਾ ਵੀ ਇਹ ਕੰਮ ਬੰਦ ਕਰੋ। ਤੁਸੀਂ ਠੇਕੇਦਾਰ ਹੋ ਕੌਮ ਦੇ ਵੀ ਫਲਾਣੇ ਨੇ ਐਕਟਰ ਸੱਦ ਲਏ, ਢਿਮਕੇ ਨੇ ਐਕਟਰ ਸੱਦ ਲਏ? ਤੁਸੀਂ ਆਪਣਾ ਪ੍ਰਚਾਰ ਕਰਦੇ ਹੋ, ਆਪਣੀ ਪੁਲਪਿਟ ਚਲਾਉਂਦੇ, ਚਲਾਈ ਜਾਓ। ਪਰ ਜੇ ਤੁਸੀਂ ਮਸੀਹੀ ਲੀਡਰਸ਼ਿਪ ਦੇ ਅਗੇਂਸਟ ਹੋਏ ਤਾਂ ਮੈਂ ਤੁਹਾਨੂੰ ਸਿੱਧਾ ਹੀ ਵਾਰਨਿੰਗ ਦਿੰਦਾ ਹੈ, ਅਸੀਂ ਸੰਘਰਸ਼ ਕਰਾਂਗੇ ਮਸੀਹੀ ਕੌਮ ਦੀ ਇੱਜ਼ਤ ਰੱਖਣ ਲਈ, ਲੀਡਰਸ਼ਿਪ ਦਾ ਮਾਨ ਸਨਮਾਨ ਬਹਾਲ ਕਰਨ ਦੇ ਲਈ, ਤੇ ਉਸ ਸੰਘਰਸ਼ ਨੂੰ ਕੋਈ ਰੋਕ ਨਹੀਂ ਸਕਦਾ। ਮੈਂ ਆਪਣੇ ਪਾਸਟਰ ਸਾਹਿਬਾਂ ਨੂੰ ਵੀ ਕਹਿਣਾ ਚਾਹਨਾ, ਜਿਹੜੇ ਸਾਡੇ ਕੋਲ ਆ ਕੇ ਰੋਂਦੇ ਆ, ਸਾਡੀ ਕਲੀਸਿਆ ਲੁੱਟ ਲਈ ਜੀ, ਸਾਡਾ ਆਹ ਕਰ ਲਿਆ ਜੀ, ਬਾਅਦ ਦੇ ਵਿੱਚ ਪਤਾ ਨਹੀਂ ਤੁਹਾਨੂੰ ਕੀ ਹੋ ਜਾਂਦਾ। ਆਪਣੇ ਗਿਰੇਬਾਨ ਦੇ ਵਿੱਚ ਝਾਤੀ ਮਾਰੋ ਪਾਸਟਰ ਸਾਹਿਬਾਨ, ਸਟੈਂਡ ਕਲੀਅਰ ਰੱਖੋ। ਅੱਜ ਤੁਹਾਡਾ ਕੀ ਹਾਲ ਇਹਨਾਂ ਨੇ ਕਰਤਾ। ਤੁਸੀਂ ਸਾਈਕਲਾਂ ਤੇ ਜਾਂਦੇ ਹੋ, ਤੁਹਾਡੇ ਪਿੰਡਾਂ ਦੇ ਵਿੱਚ ਥੱਪੜ ਪੈਂਦੇ ਆ, ਤੁਹਾਨੂੰ ਦੁੱਖ ਸਹਿਣੇ ਪੈਂਦੇ, ਭੁੱਖੇ ਭਾਣੇ ਪ੍ਰਚਾਰ ਕਰਕੇ ਅੱਜ ਤੁਸੀਂ ਕਲੀਸਿਆ ਖੜੀ ਕੀਤੀ, ਪਰ ਕਲੀਸਿਆ ਸਬਜ਼ ਬਾਗ ਦਿਖਾ ਕੇ ਕੌਣ ਲਿਜਾ ਰਿਹਾ ਹੈ? ਕਿੰਨੇ ਕੁ ਮਕਾਨ ਇਹਨਾਂ ਨੇ ਪੱਕੇ ਕਰਾਤੇ, ਕਿੰਨੇ ਕੁ ਲੈਂਟਰ ਪਵਾਤੇ? ਇੱਕ ਗੱਡੀ ਦੇਣ ਦੇ ਨਾਲ ਕੀ ਗੱਲ ਸਾਰਿਆਂ ਦੇ ਸਾਧਨ ਚੱਲ ਜਾਂਦੇ ਨੇ? ਕਿੰਨੇ ਲੋਕ ਇਹਨਾਂ ਦੀ ਕਲੀਸਿਆ ਦੇ ਵਿੱਚ ਆਂਦੇ ਜਿਹੜੀਆਂ ਗੱਡੀਆਂ ਮੰਗਣ ਆਂਦੇ ਨੇ? ਕਿੰਨੇ ਲੋਕ ਜਿਹੜੇ ਘਰ ਮੰਗਣ ਆਂਦੇ ਨੇ? ਕਿੰਨੇ ਲੋਕ ਫੀਸਾਂ ਮੰਗਣ ਆਂਦੇ ਨੇ? ਸਾਬਤ ਤਾਂ ਕਰੋ ਕੀ ਕੀਤਾ ਤੁਸੀਂ। ਚੰਦਾ ਇਕੱਠਾ ਪ੍ਰਭੂ ਦੀ ਕੌਮ ਤੇ ਕਰੀ ਜਾਂਦੇ, ਕਰੀ ਜਾਂਦੇ, ਕਰੀ ਜਾਂਦੇ, ਕੌਮ ਨੂੰ ਬਦਨਾਮ ਕਰਨ ਲੱਗੇ ਹੋਏ ਤੁਸੀਂ, ਕੌਮ ਦੀ ਕਮਿਊਨਿਟੀ ਦੀ ਪਾੜ ਪਾਉਣ ਲੱਗੇ ਹੋਏ ਤੁਸੀਂ। ਜੇ ਤੁਸੀਂ ਜੌਨ ਕੋਟਲੀ ਨੇ ਕੋਈ ਗੱਲ ਚੱਕੀ, ਉਹਦੇ ਉਲਟ ਹੋ ਗਏ, ਜੇ ਕੋਈ ਹੋਰ ਚੱਕੇ, ਉਹਦੇ ਉਲਟ ਹੋ ਗਏ। ਤੁਸੀਂ ਸਾਡੀਆਂ ਨੰਬਰ ਮੈਨੂੰ ਪਤਾ ਕਿਹਦਾ, ਇਹ ਨੰਬਰ ਵਾਲੇ ਨੂੰ ਤੁਸੀਂ ਸਟੇਜ ਤੇ ਕਿਹਾ ਜਾ ਮਕਾਨ ਛੱਡ ਦੇ, ਤੇ ਉਹਨੂੰ ਹੀ ਤੂੰ ਪ੍ਰਧਾਨ ਬਣਾ ਲਿਆ। ਯਾਰ, ਕਿਹੜੀਆਂ ਗੱਲਾਂ 'ਚ ਤੁਰਿਆ ਫਿਰਨਾ? ਅੱਜ ਤਾਈਂ ਉਹਨੇ ਮਕਾਨ ਨਹੀਂ ਛੱਡਿਆ, ਟੀਆਰਪੀ ਲੈਣ ਦੇ ਲਈ ਝੂਠ ਬੋਲੀ ਜਾਂਦੇ ਤੁਸੀਂ।
ਇਹੀ ਉਹ ਨੰਬਰ ਵਾਲਾ ਜਿਹਨੂੰ ਜੱਫੀ ਪਾ ਕੇ ਤੂੰ ਕਿਹਾ ਫਾਈਲਾਂ ਛੱਡ, ਮਕਾਨ ਛੱਡ ਦੇ, ਅੱਜ ਤਾਈਂ ਨਹੀਂ ਉਹਨੇ ਮਕਾਨ ਛੱਡਿਆ। ਬਦਨਾਮੀ ਕਿਹਦੀ? ਸਾਡੀ। ਕਬਜ਼ੇ ਕਰਾਉਣ ਵਾਲਾ ਤੂੰ, ਗੱਲਾਂ ਮਾਰੀ ਜਾਂਦਾ ਐਵੇਂ ਤੂੰ ਸਟੇਜਾਂ ਚੜ੍ਹ ਕੇ ਵੱਡੀਆਂ ਵੱਡੀਆਂ ਗੱਲਾਂ ਕਰਦਾ, ਮੈਂ ਕਰ ਦੂੰ, ਮੈਂ ਉਹ ਕਰ ਦੂੰ। ਕੁਛ ਨਹੀਂ ਤੂੰ ਕਰਨਾ, ਤੂੰ ਸਿਰਫ ਕ੍ਰਿਸਚਨ ਲੀਡਰਸ਼ਿਪ ਨੂੰ ਡਾਊਨ ਕਰਨਾ। ਤੇਰੇ ਕਹਿਣ ਤੇ ਡਾਊਨ ਨਹੀਂ ਹੁੰਦੀ, ਪ੍ਰਭੂ ਯੀਸੂ ਮਸੀਹ ਨੇ ਖੜੀ ਕੀਤੀ ਹੈ। ਤੁਹਾਡੇ ਤਨਖਾਹੀਏ ਨਹੀਂ ਹੈਗੇ ਕੋਈ, ਆਪਣੇ ਲੈਵਲ ਤੇ ਲੜਦੇ ਆਏ ਆ। ਕੌਮ ਦੀ ਲੜਾਈ ਤੁਹਾਡੇ ਲਈ ਲੜੀ ਹੈ। ਪਰ ਜੇ ਤੁਹਾਡੀਆਂ ਇਹ ਕਰਤੂਤਾਂ ਰਹੀਆਂ ਤੇ ਮੈਂ ਤੁਹਾਨੂੰ ਕਹਿ ਰਿਹਾ, ਤੁਹਾਡੇ ਨਾਲ ਵਾਅਦਾ, ਸੰਘਰਸ਼ ਇੱਕ ਜਣਾ ਸ਼ੁਰੂ ਕਰਦਾ ਤੇ ਬਹੁਤ ਵੱਡਾ ਸੰਘਰਸ਼ ਖੜਾ ਹੋ ਜਾਂਦਾ ਹੈ। ਅੱਜ ਵੀ ਮੈਨੂੰ ਯਾਦ ਹੈ ਜਦੋਂ ਪਿੱਛੇ ਮਸੀਹਾਂ ਨੂੰ ਕੁੱਤੇ ਕਿਹਾ ਸੀ, ਕ੍ਰਿਸਚਨਾਂ ਨੂੰ ਕੁੱਤੇ ਕਿਹਾ ਸੀ, ਅੱਧੀ ਰਾਤ ਇਹੀ ਜਤਿੰਦਰ ਤੇ ਇਹੀ ਰਾਜ ਸਿੱਧੂ ਮੇਰੇ ਇੱਥੇ ਦਰਾਂ 'ਚ ਬੈਠੇ ਸੀ ਗੱਲਾਂ ਮਾਰਨ ਵਾਲੇ। ਸਬੂਤ ਨੇ ਮੇਰੇ ਕੋਲ, ਰਿਕਾਰਡਿੰਗਾਂ ਆ, ਕੈਮਰੇ ਆ ਮੇਰੇ ਕੋਲ। ਹਰਜੀਤ ਸੰਧੂ ਤੇ ਜੈਮਲ ਪੰਡਾਲ ਦੀ ਫੋਟੋ ਵਾਇਰਲ ਨਹੀਂ ਕੀਤੀ ਮੈਂ, ਇਹਨਾਂ ਦੀਆਂ ਵੀ ਕਰ ਦੂੰ ਇੱਥੇ ਬੈਠਿਆਂ ਦੀਆਂ। ਗੁਰੂ ਨਾਨਕ ਸਾਹਿਬ ਨੂੰ ਪੁੱਠਾ ਬੋਲਣ ਵਾਲਾ ਜਤਿੰਦਰ ਗੌਰਵ, ਉਹਦੀ ਵੀਡੀਓ ਮੇਰੇ ਕੋਲ ਹੈ। ਮੈਂ ਹੋਰ ਕੀ ਦੱਸਾਂ ਤੁਹਾਨੂੰ? ਮੈਂ ਕਟਾਈ ਵੀਡੀਓ ਦੇ ਵਿੱਚ ਵੀ ਇਹਨੇ ਕੀ ਕਹਿਤਾ ਆ। ਗੱਲਾਂ ਮਾਰੀ ਜਾਂਦੇ, ਅਸੀਂ ਤੁਹਾਡੇ ਤੇ ਪਰਦੇ ਪਾਉਂਦੇ ਰਹੇ ਤੇ ਤੁਸੀਂ ਸਾਡਾ ਕੀ ਕਰੋਗੇ? ਮੈਂ ਦੁੱਧ ਦਾ ਗਲਾਸ ਇਸ ਲਈ ਫੜਿਆ, ਮੇਰਾ ਦੁੱਧ ਦਾ ਟਾਈਮ ਹੈ। ਤੁਸੀਂ ਲੋਕ ਬਕਵਾਸਬਾਜ਼ੀ ਕਰਕੇ ਚ ਪਾ ਦਿਓ ਸ਼ਰਾਬ, ਪਾ ਦਿਓ ਇਹਦੇ ਵਿੱਚ ਸ਼ਰਾਬ, ਆ ਲਓ ਦੁੱਧ ਆ ਇਹ। ਵਾਹ ਤੁਹਾਡੇ ਸਿਆਣਿਓ, ਸਰਕਾਰ ਸ਼ਰਾਬ ਵੇਚਦੀ, ਸਰਕਾਰ ਦੇ ਠੇਕੇ ਆ, ਤੇ ਤੁਸੀਂ ਤਾਂ ਐ ਕਹਿੰਦੇ ਜਿਵੇਂ ਬੈਨ ਹੁੰਦੀ ਸ਼ਰਾਬ। ਤੁਸੀਂ ਸਾਰੀ ਵਿਧਵਾ ਦਾ ਘਰ ਜ਼ਮੀਨ ਹੜੱਪ ਜਾਓ, ਅਨਾਥਾਂ ਦੇ ਜਾਇਦਾਦ ਹੜੱਪ ਜਾਓ, ਤੇ ਸਾਡੇ ਵਰਗਾ ਜੇ ਕਿਤੇ ਕਿਸੇ ਉਹ 'ਚ ਚੱਲ ਜਵੇ ਪਾਰਟੀ ਦੇ ਵਿੱਚ, ਵਿਆਹ ਦੇ ਵਿੱਚ, ਤੁਹਾਨੂੰ ਤਕਲੀਫ ਹੋ ਜਾਂਦੀ ਵੀ ਇਹਨਾਂ ਨੂੰ ਕਿਉਂ ਸੱਦਦੇ। ਓਏ ਸ਼ਰਮ ਕਰੋ, ਸ਼ਰਮ ਨੂੰ ਹੱਥ ਮਾਰੋ, ਨਾ ਕਰੋ ਇਹ ਕੰਮ। ਜਲਦੀ ਕ੍ਰਿਸਚਨ ਲੀਡਰਸ਼ਿਪ ਦੀ ਵੱਡੇ ਚਿਹਰੇ ਇਕੱਠੇ ਹੋਣ ਜਾ ਰਹੇ ਆ ਤੇ ਵੱਡਾ ਬਿਗਲ ਵੱਜੇਗਾ। ਸਾਰਿਆਂ ਨੂੰ ਮੈਂ ਇਨਵੀਟੇਸ਼ਨ ਦਿੰਨਾ, ਮੇਰੇ ਫੋਨ ਦੀ ਉਡੀਕ ਕਰੋ, ਜਲਦੀ ਮੀਟਿੰਗ ਰੱਖੀ ਜਾਏਗੀ। ਸਭ ਨੌਜਵਾਨ ਤੇ ਕ੍ਰਿਸਚਨ ਲੀਡਰਸ਼ਿਪ ਇਕੱਠੀ ਹੋਵੇ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਬਾਕੀ ਮੈਂ ਦੱਸ ਦੇਣਾ ਚਾਹਨਾ, ਬੌਰਨ ਕ੍ਰਿਸਚਨ ਨਹੀਂ, ਕ੍ਰਿਸਚਨ ਕ੍ਰਿਸਚਨ ਹੈ। ਹਰ ਇੱਕ ਕ੍ਰਿਸਚਨ ਕ੍ਰਿਸਚਨ ਹੈ ਜਿਹੜਾ ਪ੍ਰਭੂ ਯਿਸੂ ਮਸੀਹ ਦੇ ਵਿੱਚ ਹੈ, ਚਾਹੇ ਉਹ ਬੌਰਨ ਹੋਵੇ ਤੇ ਚਾਹੇ ਉਹ ਬੈਪਟਿਸਟ ਹੋਵੇ ਤੇ ਚਾਹੇ ਉਹ ਬਲੀਵਰ ਹੋਵੇ। ਹਾਲੇਲੂਇਆ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਸੁਚੇਤ ਰਹੋ, ਇਹ ਪ੍ਰਭੂ ਦਾ ਪ੍ਰਚਾਰ ਕਰਨ ਲਈ ਆਏ ਨੇ। ਲੁਧਿਆਣੇ ਦੇ ਵਿੱਚ ਇਹ ਕਾਂਗਰਸ ਦੀ ਮਦਦ ਕਰਦੇ ਆ, ਡੇਰਾ ਬਾਬਾ ਨਾਨਕ ਦੇ ਵਿੱਚ ਜਾ ਕੇ ਆਮ ਆਦਮੀ ਦੀ ਕਰਦੇ ਆ, ਤੇ ਹੋਰ ਕਿਤੇ ਜਾ ਕੇ ਇਹ ਅਕਾਲੀ ਦਲ ਦੀ ਕਰਦੇ ਸੀ। ਇਹ ਕਿਹੜੀਆਂ ਗੱਲਾਂ ਕਰਨਗੇ? ਇਹ ਪ੍ਰਭੂ ਯੀਸੂ ਮਸੀਹ ਦੀ ਪ੍ਰਚਾਰ ਕਰਨ ਲਈ ਤੁਹਾਨੂੰ ਲੋਕਾਂ ਨੂੰ ਸੱਦਦੇ ਨੇ। ਮੈਂ ਇੱਕ ਆਮ ਬਲੀਵਰ ਨੂੰ, ਜਿਹੜੇ ਪ੍ਰਭੂ ਯੀਸੂ ਮਸੀਹ ਤੇ ਵਿਸ਼ਵਾਸ ਰੱਖਦੇ ਨੇ, ਉਹ ਪ੍ਰਭੂ ਯੀਸੂ ਮਸੀਹ ਦੀਆਂ ਬਰਕਤਾਂ ਲੈਣ ਦੇ ਲਈ, ਉਹਦੀਆਂ ਆਸ਼ੀਸ਼ਾਂ ਲੈਣ ਦੇ ਲਈ ਆਂਦੇ ਜਾਂ ਆਪਣੇ ਆਪ ਨੂੰ ਲੀਡਰਾਂ ਕੋ, ਪਾਰਟੀਆਂ ਕੋ ਵੇਚਣ ਦੇ ਲਈ ਆਂਦੇ? ਇਹ ਚੜ੍ਹਾ ਕੇ ਪ੍ਰਭੂ ਦੀ ਪੁਲਪਿਟ ਦੇ ਉੱਤੇ ਕਦੀ ਕਿਸੇ ਨੂੰ, ਕਦੀ ਕਿਸੇ ਨੂੰ, ਕਿਸੇ ਪਾਰਟੀ ਦੇ ਨੂੰ, ਕਦੀ ਕਿਸੇ ਪਾਰਟੀ ਦੇ ਨੂੰ, ਇਹ ਕੀ ਸਾਬਤ ਕਰਨਾ ਚਾਹੁੰਦੇ? Vote bank.
ਉਹ ਮਸੀਹ ਨੂੰ ਮੰਨਣ ਵਾਲੇ ਲੋਕੋ, ਇਹ ਸੁਚੇਤ ਹੋਵੋ, ਨਾਲੇ ਅਵੇਅਰ ਹੋਵੋ ਵੀ ਕੀ ਤੁਸੀਂ ਵੋਟਾਂ ਦੇ ਖਾਤਰ ਪਰਮੇਸ਼ਵਰ ਨੂੰ ਮੰਨਦੇ ਹੋ? ਇਸ ਲਈ ਕਾਈਂਡਲੀ ਇਸ ਗੱਲ ਵੱਲ ਧਿਆਨ ਦਿਓ ਅਤੇ ਸੁਚੇਤ ਹੋਵੋ ਅਤੇ ਜਾਗਦੇ ਰਹੋ ਤੇ ਪ੍ਰਭੂ ਯੀਸ਼ੂ ਮਸੀਹ ਤੇ ਯਕੀਨ ਰੱਖੋ। ਜੇ ਅੰਕੁਰ ਨਰੂਲਾ ਜੀ ਵੀ ਪ੍ਰਚਾਰ ਕਰਦੇ ਹੋ, ਯੀਸ਼ੂ ਮਸੀਹ ਦਾ ਪ੍ਰਚਾਰ ਕਰਦੇ ਤੇ ਯੀਸ਼ੂ ਮਸੀਹ ਤੁਹਾਨੂੰ ਬਰਕਤਾਂ ਦਿੰਦੇ। ਤੁਹਾਨੂੰ ਕੋਈ ਆਮ ਆਦਮੀ ਬਰਕਤਾਂ ਨਹੀਂ ਦਿੰਦੀ, ਤੁਹਾਨੂੰ ਕੋਈ ਕਾਂਗਰਸ ਨਹੀਂ ਦਿੰਦੀ, ਤੁਹਾਨੂੰ ਕੋਈ ਬੀਜੇਪੀ ਨਹੀਂ ਦਿੰਦੀ, ਤੁਹਾਨੂੰ ਕੋਈ ਹੋਰ ਪਾਰਟੀ ਨਹੀਂ ਦਿੰਦੀ ਬਰਕਤਾਂ। ਬਰਕਤਾਂ ਪ੍ਰਭੂ ਯੀਸ਼ੂ ਮਸੀਹ ਨੇ ਦੇਣੀਆਂ। ਇਸ ਲਈ ਦੱਸੋ ਵੀ ਅਸੀਂ ਇਹਨਾਂ ਡੇਰਿਆਂ ਦੇ ਉੱਤੇ, ਇਹਨਾਂ ਮਿਨਿਸਟਰੀਆਂ ਦੇ ਉੱਤੇ, ਇਹਨਾਂ ਚਰਚਾਂ ਦੇ ਵਿੱਚ ਵੋਟਾਂ ਪਾਉਣ ਦੇ ਲਈ ਨਹੀਂ ਜਾਂਦੇ। ਸਾਨੂੰ ਵੇਚਿਆ ਨਾ ਜਾਵੇ, ਸਾਡਾ ਸੌਦਾ ਨਾ ਕੀਤਾ ਜਾਵੇ, ਸਾਨੂੰ ਪ੍ਰਭੂ ਦਾ ਵਚਨ ਹੀ ਸੁਣਾਇਆ ਜਾਵੇ। ਇਹ ਵੱਡਾ ਧਰਮ ਦਾ ਠੇਕੇਦਾਰ, ਇਹ ਮੈਨੂੰ ਇਹ ਦੱਸੇ, ਜਦ ਕ੍ਰਿਸਚੀਅਨ ਕੈਂਡੀਡੇਟ ਗੁਰਦਾਸਪੁਰ ਦੇ ਵਿੱਚ ਖੜਾ ਸੀ, ਤਦ ਇਹਨਾਂ ਨੇ ਕਿਸੇ ਨੇ ਵੋਟਾਂ ਕਿਉਂ ਨਹੀਂ ਪਵਾਈਆਂ? ਇੰਨੀਆਂ ਇੰਨੀਆਂ ਵੋਟਾਂ ਦੇ ਦਾਅਵੇਦਾਰ ਕੀ ਇਹ ਗੱਲਾਂ ਕਰਨਗੇ? ਕੋਈ ਕ੍ਰਿਸਚੀਅਨਿਟੀ ਦਾ ਨਹੀਂ ਆ ਇਹ, ਇਹ ਸਭ ਦਿਖਾਵਾ ਆ। ਪਰ ਜੇ ਪ੍ਰਚਾਰ ਦੀ ਗੱਲ ਹੈ ਤੇ ਪ੍ਰਚਾਰ ਕਰਨ, ਰਾਜਨੀਤੀ ਤੋਂ ਤੇ ਸਿਆਸਤ ਤੋਂ ਤੇ ਕ੍ਰਿਸਚੀਅਨ ਲੀਡਰ ਮਾਰੂ ਨੀਤੀ ਤੋਂ ਪਰੇ ਰਹਿਣ। ਤੁਹਾਡਾ ਧੰਨਵਾਦ ਹੈ। ਬਾਕੀ ਫੇਰ ਮੈਂ ਕਹਿੰਦਾ, ਅੱਤ ਖੁਦਾ ਦਾ ਬੈਰ ਹੁੰਦਾ, ਇਹ ਨਾ ਕਰੋ। ਮੈਨੂੰ ਇਹਨਾਂ ਤੋਂ ਖਤਰਾ ਆ, ਪ੍ਰਭੂ ਯੀਸ਼ੂ ਮਸੀਹ ਮੈਨੂੰ ਬਚਾਊਗਾ। ਮੈਨੂੰ ਵੱਡੀਆਂ ਵੱਡੀਆਂ ਸਿਕਿਉਰਟੀਆਂ ਦੀ, ਬਾਊਂਸਰਾਂ ਦੀ ਲੋੜ ਨਹੀਂ ਹੈ ਤੇ ਨਾ ਹੀ ਗੱਡੀ ਦੇ ਉੱਤੇ ਫਲੈਸ਼ਰਾਂ ਦੀ ਲੋੜ ਹੈ। ਇਹ ਮੈਂ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ, ਸਰਕਾਰਾਂ ਵੀ ਸੁਚੇਤ ਹੋ ਜਾਣ। Thank you.